ਜੋ ਪਾਤਰ ਸਾਹਿਬ ਸੀਗੇ, ਉਹ ਤੁਸੀਂ ਨਾ ਤਾਂ ਦੁਬਾਰਾ ਕੋਈ ਬਣ ਸਕਦਾ, ਨਾ ਕਿਤੋਂ ਬਣਵਾ ਸਕਦੇ ਹੋ, ਨਾ ਉਹ ਉੱਦਾਂ ਦੇ ਸ਼ਖਸ ਨੂੰ ਕਿਸੇ ਨੂੰ ਤੁਸੀਂ ਡਿਜ਼ਾਈਨ ਕਰਕੇ ਪੈਦਾ ਕਰ ਸਕਦੇ ਹੋ ਵੀ ਇੱਦਾਂ ਉੱਦਾਂ ਦਾ ਬਣ ਜਾ। ਨਹੀਂ, ਸਾਡੇ ਸਾਹਿਤ ਦੇ ਸਿਰ ਤੋਂ ਛੱਤ ਹੀ ਉੱਡ ਗਈ ਜੀ ਅੱਜ। ਉਹ ਇੱਕ ਚੀਜ਼ ਪਾਤਰ ਸਾਹਿਬ ਦੇ ਨਾਲ ਹੀ ਖਤਮ ਹੋ ਗਈ, ਫਨਾ ਹੋ ਗਿਆ, ਨਾਲ ਹੀ ਅੱਜ ਰਾਖ ਹੋ ਗਿਆ, ਉਹ ਹੁਨਰ ਵੀ ਰਾਖ ਹੋ ਗਿਆ। ਸਭ ਦੀ ਜ਼ਿੰਦਗੀ ਯੋਗਦਾਨ ਹੈ, ਜਿਹਨੇ ਪਾਤਰ ਸਾਹਿਬ ਨੂੰ ਪੜ੍ਹ ਲਿਆ ਔਰ ਇੱਕ ਵਾਰੀ ਵੀ ਨੀਝ ਲਾ ਕੇ ਪੜ੍ਹ ਲਿਆ, ਰੀਝ ਨਾਲ ਪੜ੍ਹ ਲਿਆ ਔਰ ਅੰਦਰ ਇੱਕ ਵਾਰੀ ਵਸਾ ਲਿਆ, ਤਾਂ ਉਹਦੀ ਜ਼ਿੰਦਗੀ 'ਚ ਪਾਤਰ ਸਾਹਿਬ ਦਾ ਯੋਗਦਾਨ ਹੀ ਹੈ। ਕਿਉਂਕਿ ਜਿਹਨੂੰ ਪਾਤਰ ਸਾਹਿਬ ਦੀ ਇੱਕੋ ਗੱਲ ਹੀ ਸਮਝ ਆ ਗਈ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ, ਫਿਰ ਉਹ ਤੁਰਨਾ ਸ਼ੁਰੂ ਕਰ ਦਿੰਦਾ।
ਸੋ Gurpreet Ghugi ਸਾਹਿਬ ਨਾਲ ਜੁੜੇ ਸਰ, ਪੰਜਾਬ ਪੰਜਾਬੀ ਦੀ ਗੱਲ ਕਰਦੇ ਸੀਗੇ ਇਹ ਪਾਤਰ ਸਾਹਿਬ, ਤੇ ਅੱਜ ਕਿੰਨਾ ਪੰਜਾਬ ਦਾ ਵਿਹੜਾ ਸੁੰਨਾ ਹੋ ਗਿਆ, ਕੀ ਕਹਿਣਾ?
ਵਿਹੜਾ ਵੀ ਨਹੀਂ ਸੁੰਨਾ ਹੋਇਆ, ਮੈਂ ਤਾਂ ਕਹਿ ਰਿਹਾ ਜੀ ਕਿ ਸਾਡੇ ਸਾਹਿਤ ਦੇ ਸਿਰ ਤੋਂ ਛੱਤ ਹੀ ਉੱਡ ਗਈ ਜੀ ਅੱਜ ਕਿਉਂਕਿ ਉਹ ਜੋ ਪਾਤਰ ਸਾਹਿਬ ਸੀਗੇ, ਉਹ ਤੁਸੀਂ ਨਾ ਤਾਂ ਦੁਬਾਰਾ ਕੋਈ ਬਣ ਸਕਦਾ, ਨਾ ਕਿਤੋਂ ਬਣਵਾ ਸਕਦੇ ਹੋ, ਨਾ ਉਹ ਉੱਦਾਂ ਦੇ ਸ਼ਖਸ ਨੂੰ ਕਿਸੇ ਨੂੰ ਤੁਸੀਂ ਡਿਜ਼ਾਈਨ ਕਰਕੇ ਪੈਦਾ ਕਰ ਸਕਦੇ ਹੋ ਵੀ ਇੱਦਾਂ ਉੱਦਾਂ ਦਾ ਬਣ ਜਾ।
ਜੀ,
ਨਹੀਂ, ਉਹ ਇੱਕ ਚੀਜ਼ ਪਾਤਰ ਸਾਹਿਬ ਦੇ ਨਾਲ ਹੀ ਖਤਮ ਹੋ ਗਈ, ਫਨਾ ਹੋ ਗਿਆ, ਨਾਲ ਹੀ ਅੱਜ ਰਾਖ ਹੋ ਗਿਆ, ਉਹ ਹੁਨਰ ਵੀ ਰਾਖ ਹੋ ਗਿਆ ਨਾਲ ਹੀ।
ਜੀ, ਪਾਤਰ ਸਾਹਿਬ ਨੂੰ ਮੈਂ ਕਹਿੰਦਾ ਨਾ ਬਚਪਨ ਤੋਂ ਪੜ੍ਹਦੇ ਹੁੰਦੇ ਨੇ, ਹਰ ਕੋਈ ਪੜ੍ਹਦਾ ਹੁੰਦਾ ਹੈ, ਤੇ ਹੁਣ ਜਦੋਂ ਆਪਾਂ ਤੁਸੀਂ ਤਾਂ ਖੁਦ ਮਿਲਦੇ ਹੋਵੋਗੇ, ਕਿੱਡਾ ਕੁ ਜਿਹੜਾ ਪਾਤਰ ਸਾਹਿਬ ਦਾ ਤੁਹਾਡੀ ਲਾਈਫ ਵਿੱਚ ਯੋਗਦਾਨ ਰਿਹਾ?
ਸਭ ਦੀ ਜ਼ਿੰਦਗੀ ਯੋਗਦਾਨ ਹੈ, ਜਿਹਨੇ ਪਾਤਰ ਸਾਹਿਬ ਨੂੰ ਪੜ੍ਹ ਲਿਆ ਔਰ ਇੱਕ ਵਾਰੀ ਵੀ ਨੀਝ ਲਾ ਕੇ ਪੜ੍ਹ ਲਿਆ, ਰੀਝ ਨਾਲ ਪੜ੍ਹ ਲਿਆ ਔਰ ਅੰਦਰ ਇੱਕ ਵਾਰੀ ਵਸਾ ਲਿਆ, ਤਾਂ ਉਹਦੀ ਜ਼ਿੰਦਗੀ 'ਚ ਪਾਤਰ ਸਾਹਿਬ ਦਾ ਯੋਗਦਾਨ ਹੀ ਹੈ। ਕਿਉਂਕਿ ਜਿਹਨੂੰ ਪਾਤਰ ਸਾਹਿਬ ਦੀ ਇੱਕੋ ਗੱਲ ਹੀ ਸਮਝ ਆ ਗਈ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ, ਫਿਰ ਉਹ ਤੁਰਨਾ ਸ਼ੁਰੂ ਕਰ ਦਿੰਦਾ।
ਤੁਸੀਂ ਪੰਜਾਬੀ ਜਗਤ ਦੇ ਨਾਲ ਜੁੜੇ ਹੋਏ ਹੋ, ਪਾਤਰ ਸਾਹਿਬ ਦੇ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਹੋਣੀ ਮੈਨੂੰ ਲੱਗਦਾ।
ਹਾਂਜੀ, ਅਸੀਂ ਲਾਸਟ 20 ਜਨਵਰੀ ਨੂੰ ਇੱਕ ਫੰਕਸ਼ਨ 'ਚ ਵੀ ਇਕੱਠੇ ਸੀਗੇ ਤੇ ਮਹੀਨਾ ਕੁ ਪਹਿਲਾਂ ਮੇਰੀ ਉੱਦਾਂ ਫੋਨ 'ਤੇ ਗੱਲ ਹੋਈ ਸੀ।
ਜੀ,
ਅਸੀਂ ਪਰਿਵਾਰਕ ਰੂਪ 'ਚ ਇਕੱਠੇ ਬਹਿੰਦੇ ਹੁੰਦੇ ਸੀ ਕਦੇ ਕਦੇ, ਦੇਬੀ ਭਾਜੀ ਹੁਣੀ ਤੇ ਹੋਰ ਸਾਡੇ ਕੁਛ ਪਰਿਵਾਰ ਨੇ। ਬਸ ਉਹੀ ਤਿਆਰੀ ਚੱਲ ਰਹੀ ਸੀ ਹੁਣ ਦੁਬਾਰਾ ਪਾਤਰ ਸਾਹਿਬ ਕੋਲ ਵੀ ਵਕਤ ਹੋਵੇ, ਦੇਬੀ ਭਾਜੀ ਹੁਣੀ ਵੀ ਖਾਲੀ ਹੋਣ, ਸਾਡਾ ਵੀ ਰੁਝੇਵਾਂ ਫਿਲਮਾਂ ਫੁਲਮਾਂ ਵਾਲਾ ਜਿੱਦਣ ਨਾ ਹੋਵੇ ਤਾਂ ਅਸੀਂ ਸਾਰੇ ਇਕੱਠੇ ਬੈਠੀਏ। ਬਸ ਉਹ ਮਲਾਲ ਹੁਣ ਰਹੇਗਾ ਕਿ ਉਹ ਨਹੀਂ ਬਣ ਪਾਇਆ, ਪਰ ਜਦੋਂ ਵੀ ਬਹਿੰਦੇ ਸੀ ਲੱਗਦਾ ਸੀ ਕਿ ਜ਼ਿਆਰਤ ਕਰਕੇ ਆਏ ਹਾਂ ਕਿਤੇ।
ਪੰਜਾਬੀ ਸਿਨੇਮਾ ਨੂੰ ਲੈ ਕੇ, ਪੰਜਾਬੀ ਫਿਲਮਾਂ ਨੂੰ ਲੈ ਕੇ ਕਦੇ ਗੱਲਬਾਤ ਹੋਈ ਹੋਵੇ ਪਾਤਰ ਸਾਹਿਬ ਨਾਲ?
ਹਾਂਜੀ, ਹੁਣ ਉਹ ਅੱਜ ਕੱਲ੍ਹ ਜੋ ਸਿਨੇਮਾ ਹੋ ਰਿਹਾ ਸੀ ਉਹਦੇ ਤੋਂ ਬੜੇ ਖੁਸ਼ ਸੀਗੇ, ਕਿਉਂਕਿ ਪਹਿਲਾਂ ਤਾਂ ਸਿਨੇਮਾ ਸ਼ੁਰੂ ਹੋਇਆ ਉਹ ਅਲੱਗ ਗੱਲ ਹੈ, ਪਰ ਅੱਜ ਜਿਹੜੇ ਮਕਾਮ 'ਤੇ ਸੀ, ਜਿੱਦਾਂ ਸਾਡੀਆਂ ਪਿਛਲੀਆਂ ਕੁਝ ਫਿਲਮਾਂ ਦਾ ਕਈ ਵਾਰ ਜ਼ਿਕਰ ਹੋਣਾ, ਕਾਮੇਡੀ 'ਤੇ ਤਾਂ ਖੈਰ ਉਹ ਕਈ ਵਾਰ ਬਹੁਤ ਹੱਸਦੇ ਹੁੰਦੇ, ਸਾਡੀਆਂ ਕਈ ਗੱਲਾਂ ਯਾਦ ਕਰ ਕਰਕੇ ਦੁਹਰਾ ਕੇ ਵੀ ਹੱਸਦੇ ਹੁੰਦੇ ਸੀ ਕਿ ਮੈਨੂੰ ਤੇਰੀ ਉਹ ਗੱਲ ਬਹੁਤ ਵਧੀਆ ਲੱਗੀ।
ਜੀ, ਜੀ,
ਪਰ ਜਿਹੜਾ ਹੁਣ ਸੰਜੀਦਾ ਸਿਨੇਮਾ ਸੀ, ਇਹਨੂੰ ਲੈ ਕੇ ਉਹ ਖੁਸ਼ ਬੜੇ ਸੀ ਕਿ ਕਿਤਾਬ ਵਰਗਾ ਸਿਨੇਮਾ ਹੋਣ ਲੱਗ ਪਿਆ ਹੁਣ।
ਜੀ ਜੀ,
ਹੁਣ ਬਿਰਤਾਂਤ ਜਿਹੜੇ ਨੇ ਉਹ ਨਾਵਲ ਵਰਗੇ ਤੁਹਾਨੂੰ ਇਹਦੇ 'ਚ ਦਿਸਦੇ ਨੇ।
ਜੀ
ਉਹ ਤੋਂ ਇਸ ਗੱਲ ਨੂੰ ਲੈ ਕੇ ਬੜੇ ਖੁਸ਼ ਸੀਗੇ ਪਾਤਰ ਸਾਹਿਬ।
ਜੀ, ਤੇ ਇੱਕ ਕਿਹੜੀ ਗੱਲ ਯਾਦ ਆ ਰਹੀ ਹੈ ਪਾਤਰ ਸਾਹਿਬ ਦੇ ਨਾਲ ਹੁਣ?
ਮੈਨੂੰ ਸਾਰੀਆਂ ਯਾਦ ਆਉਂਦੀਆਂ, ਮੈਂ ਕਿਹੜੀ ਕਿਹੜੀ ਦੱਸਾਂਗਾ, ਸਾਰੀਆਂ ਯਾਦ।
ਸੋ ਬਿਲਕੁਲ ਦੋਸਤੋ, ਜਿਹੜੀ ਗੱਲਬਾਤ ਕੀਤੀ Gurpreet Ghugi ਜੀ ਦੇ ਨਾਲ, ਸੋ ਅੱਜ ਪਹੁੰਚੇ ਸੀਗੇ ਪਾਤਰ ਸਾਹਿਬ ਨੂੰ ਅਲਵਿਦਾ ਆਖਣ ਦੇ ਲਈ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੁੜੇ ਰਹੋ Love Punjab channel ਦਾ, ਕੈਮਰਾ ਪਰਸਨ ਗੁਰਦੇਵ ਦੇ ਨਾਲ। ਧੰਨਵਾਦ।